ਯਾਨੀ ਉੱਪਰ ਵਾਲਾ ਨਾ, ਉਹਦੇ ਵੀ ਇੱਕ ਅਦਾਲਤ ਹੈ। ਸਮਝਣਾ ਜ਼ਰਾ, ਉਹ ਕਾਹਦੀ? ਕਹਿੰਦੇ ऊपर वाला, उसका फैसला, उसकी अदालत का फैसला भी कमाल है। ਕਿਉਂਕਿ ਇੱਕ ਵਾਰ ਇੱਕ ਆਦਮੀ ਨੇ ਬੇਨਤੀ ਕੀਤੀ ਰੱਬ ਦੇ ਅੱਗੇ। ਕੀ ਬੇਨਤੀ ਕੀਤੀ? ਕਿ ਰੱਬਾ, ਇਹ ਦੁਨੀਆ ਤੇ ਇੰਨੇ ਦੁੱਖ ਕਿਉਂ ਹੈ? ਇਹ ਦੁਨੀਆ ਤੇ ਇੰਨੀਆਂ ਪਰੇਸ਼ਾਨੀਆਂ ਕਿਉਂ ਹੈ? ਬੋਲੋ, ਸਮਝਦੇ ਹੋ ਕਿ ਨਹੀਂ? ਕਿ ਦੁਨੀਆ ਤੇ ਇੰਨੇ ਦੁੱਖ ਕਿਉਂ ਹੈ, ਇੰਨੀਆਂ ਪਰੇਸ਼ਾਨੀਆਂ ਕਿਉਂ ਹੈ, ਇੰਨੀਆਂ ਤਕਲੀਫਾਂ ਕਿਉਂ ਹੈ, ਇਹ ਲੋਕ ਇੰਨੇ ਦੁਖੀ ਕਿਉਂ ਹੈ? ਉਸ ਲਈ ਰੱਬ ਨੇ ਕੀ ਜਵਾਬ ਦਿੱਤਾ? ਕਿ ਮੈਂ ਕਿਸੇ ਨੂੰ ਦੁੱਖ ਨਹੀਂ ਦਿੰਦਾ, ਮੈਂ ਕਿਸੇ ਨੂੰ ਪਰੇਸ਼ਾਨੀ ਨਹੀਂ ਦਿੰਦਾ। ਕਿ ਇਹ ਜਿਹੜਾ ਦੁੱਖ, ਇਹ ਜਿਹੜੀ ਪਰੇਸ਼ਾਨੀ ਹੈ ਨਾ ਇਨਸਾਨ ਦੀ, ਇਹਦਾ ਕਾਰਨ ਕੀ ਹੈ? ਉਹ ਕਹਿੰਦਾ, ਮੇਰੀ ਅਦਾਲਤ ਵਿੱਚ ਕਿਸੇ ਨੂੰ ਦੁੱਖ ਨਹੀਂ ਦਿੱਤਾ ਜਾਂਦਾ, ਪਰ ਮੇਰੀ ਅਦਾਲਤ ਦਾ ਫੈਸਲਾ ਕੀ ਹੈ? ਉਹਦੇ ਬਾਰੇ ਇੱਕ ਸ਼ਾਇਰ ਨੇ ਲਿਖਿਆ ਕਿ ऊपर वाले की अदालत का क्या फैसला भी कमाल है, आज इंसान सुखी है या दुखी, ये उसके अपने कर्मों का ही हाल है। ਉਹ ਕਹਿੰਦੇ ਅੱਜ ਇਨਸਾਨ ਦੇ ਜੀਵਨ 'ਚ ਕੀ ਹੈ, ਉਹ ਰੱਬ ਨਹੀਂ ਕਿਸੇ ਨੂੰ ਦੁੱਖ ਸੁੱਖ ਦਿੰਦਾ। ਅੱਜ ਜੋ ਵੀ ਹੈ ਇਨਸਾਨ ਆਪਣੇ ਕਰਮਾਂ ਕਰਕੇ ਹੀ। ਕਰਮ ਹੁਣ ਕਿਹਨੂੰ ਕਹਿੰਦੇ ਹੈ? ਕਰਮ ਕਿਹਨੂੰ ਕਹਿੰਦੇ ਵੀ ਸਮਝ ਲੈਣਾ। ਕਰਮ ਕਿਹਨੂੰ ਕਹਿੰਦੇ ਆ? ਜਦੋਂ ਅਸੀਂ ਸ਼ੰਕਾ ਨਾਲ ਹੀ ਭਰੇ ਰਹਿੰਦੇ ਆ, ਹਰ ਵੇਲੇ ਨੈਗੇਟਿਵ ਹੀ ਸੋਚਦੇ ਰਹਿੰਦੇ ਆ, ਆਪਣੇ ਰੱਬ ਤੇ ਵਿਸ਼ਵਾਸ ਨਹੀਂ ਕਰਦੇ ਔਰ ਡਰਦੇ ਆ, ਚਿੰਤਾ ਕਰਦੇ ਆ, ਚਿੰਤਾ ਦੇ ਵਿੱਚ ਕੋਈ ਕੰਮ ਕਰਦੇ ਆ ਜਾਂ ਯਕੀਨ ਨਹੀਂ ਰੱਖਦੇ, ਤਾਂ ਫਿਰ ਸਾਡੇ ਜੀਵਨ 'ਚ ਦੁੱਖ ਪਰੇਸ਼ਾਨੀਆਂ ਵੱਧ ਜਾਂਦੀਆਂ ਹੈ। ਇਸ ਲਈ ਅੱਜ ਇੱਕ, ਹੁਣ ਤੁਹਾਨੂੰ ਕਿਹਾ ਸੀ ਨਾ ਰਾਜ ਦੀ ਗੱਲ ਦੱਸਣੀ ਹੈ, ਹੁਣ ਉਹ ਦੱਸਣ ਲੱਗੇ, ਜਰਾ ਗੌਰ ਕਰਨਾ। ਅਗਰ ਜੀਵਨ 'ਚ ਖੁਸ਼ੀ ਚਾਹੀਦੀ ਹੈ, ਆਨੰਦ ਚਾਹੀਦਾ ਹੈ, ਤੇ ਇੱਕ ਦਿਨ ਕਿਸੇ ਨੇ ਹਜ਼ਰਤ ਅਲੀ ਨੂੰ ਪੁੱਛਿਆ, ਹਜ਼ਰਤ ਅਲੀ ਨੂੰ, ਕਿ ਇਨਸਾਨ ਦੇ ਇਹ ਜਿਸਮ ਅੰਦਰ, ਇਨਸਾਨ ਦੇ ਜਿਸਮ ਅੰਦਰ ਉਹ ਕਿਹੜੀ ਚੀਜ਼ ਹੈ ਜੋ ਸਾਨੂੰ ਰੱਬ ਦੀ ਰਹਿਮਤ ਨਾਲ ਜੋੜਦੀ ਹੈ? ਤਾਂ ਹਜ਼ਰਤ ਅਲੀ ਨੇ ਕਿਹਦੀ ਤਰਫ ਇਸ਼ਾਰਾ ਕੀਤਾ? ਇਨਸਾਨ ਦੀ ਜ਼ੁਬਾਨ ਦੀ ਤਰਫ। ਕਾਹਦੀ ਤਰਫ? ਉਹਨਾਂ ਨੇ ਜੀਭ ਬਾਹਰ ਕੱਢੀ ਔਰ ਇਹਨੂੰ ਪਕੜ ਕੇ ਕਿਹਾ, ਆਹ ਜ਼ੁਬਾਨ, ਇਹ ਸਾਨੂੰ ਰੱਬ ਦੀ ਰਹਿਮਤ ਨਾਲ ਜੋੜਦੀ ਹੈ। ਤਾਂ ਉਹਨਾਂ ਕਿਹਾ ਜੀ, ਉਹ ਕਿਹੜੀ ਚੀਜ਼ ਹੈ ਜੋ ਸਾਨੂੰ ਰੱਬ ਦੀਆਂ ਰਹਿਮਤਾਂ ਤੋਂ, ਖੁਸ਼ੀਆਂ ਤੋਂ ਦੂਰ ਕਰ ਦਿੰਦੀ ਹੈ? ਤਾਂ ਹਜ਼ਰਤ ਅਲੀ ਨੇ ਫਿਰ ਆਪਣੀ ਜ਼ੁਬਾਨ ਨੂੰ ਬਾਹਰ ਕੱਢ ਕੇ ਕਿਹਾ, ਆਹ ਇਨਸਾਨ ਦੀ ਜ਼ੁਬਾਨ। ਉਹ ਕਹਿੰਦਾ, ਹਜ਼ਰਤ, ਜ਼ੁਬਾਨ ਸਾਨੂੰ ਉਹਦੀਆਂ ਰਹਿਮਤਾਂ ਦੇ ਨਾਲ ਜੋੜਦੀ ਵੀ ਹੈ, ਉਹਦੇ ਨੇੜੇ ਵੀ ਕਰਦੀ ਹੈ ਔਰ ਦੂਰ ਵੀ ਕਰਦੀ ਹੈ? ਹਜ਼ਰਤ ਅਲੀ ਕਹਿੰਦੇ, ਹਾਂ, ਇਹ ਜ਼ੁਬਾਨ ਹੀ ਹੈ ਸਾਡੀ ਜੋ ਸਾਨੂੰ ਉਹਦੀਆਂ ਰਹਿਮਤਾਂ ਨਾਲ ਜੋੜਦੀ ਵੀ ਹੈ ਔਰ ਉਹਦੀਆਂ ਰਹਿਮਤਾਂ ਤੋਂ ਦੂਰ ਵੀ ਕਰ ਦਿੰਦੀ ਹੈ। ਇਸ ਦੇ ਬਾਰੇ ਵੀ ਇੱਕ ਸ਼ਬਦ ਅੰਦਰ ਬੜਾ ਪਿਆਰਾ ਲਿਖਿਆ ਹੈ ਕਿ शब्द से खुशी, शब्द से गम। शब्द से, ਜਵਾਬ ਦੇਣਾ ਨਾਲ ਨਾਲ, ਕਿਉਂਕਿ ਅਸੀਂ ਜ਼ੁਬਾਨ ਤੋਂ ਬੋਲਦੇ ਹਾਂ ਤਾਂ ਕੀ ਹੁੰਦੇ? ਸ਼ਬਦ ਹੀ ਹੁੰਦੇ ਨਾ। ਅੰਦਰ ਸੋਚਦੇ ਹਾਂ ਕੀ ਹੈ, ਸ਼ਬਦ ਹੀ ਚੱਲ ਰਹੇ ਅੰਦਰ ਵੀ, ਕਿਉਂਕਿ ਸੋਚ ਵਿੱਚ ਵੀ ਸ਼ਬਦ ਹੀ ਹੈ। ਤੁਸੀਂ ਬੋਲਦੇ ਹੋ, ਸ਼ਬਦ ਬੋਲਦੇ ਹੋ, ਸੋਚਦੇ ਹੋ, ਸ਼ਬਦ ਦੇ ਰੂਪ ਵਿੱਚ ਸੋਚਦੇ ਹੋ। ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਬੋਲ ਕੇ ਕਿਸੇ ਨੂੰ ਕਹਿੰਦੇ ਹੋ, ਭਾਈ ਮੈਂ ਆਹ ਕੰਮ ਕਰਨਾ ਹੈ, ਤੁਸੀਂ ਕਹਿੰਦੇ ਸ਼ਬਦਾਂ 'ਚ ਬੋਲ ਕੇ ਦੱਸਿਆ, ਪਰ ਤੁਸੀਂ ਉਹੀ ਮਾਈਂਡ 'ਚ ਸੋਚਦੇ ਹੋ ਮੈਂ ਆਹ ਕੰਮ ਕਰਨਾ ਹੈ, ਉਹ ਅੰਦਰ ਵੀ ਸ਼ਬਦ ਹੀ ਹੈ। ਸੋ ਦੱਸਿਆ, शब्द से खुशी, शब्द से गम, शब्द ही पीड़ा, शब्द ही मरहम। ਜ਼ਰਾ ਸਮਝਣਾ ਇੱਕ ਇੱਕ ਲਾਈਨ, ਕਿਉਂਕਿ ਇਹ ਜ਼ਰੂਰੀ ਹੈ। ਅਗਰ ਇਹਨੂੰ ਸਮਝ ਲਿਆ ਤੁਸੀਂ, ਤਾਂ ਅੱਜ ਤੋਂ ਹੀ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲਣ ਦਾ ਰਾਜ ਸਮਝ ਜਾਓਗੇ। शब्द से खुशी, शब्द से गम, शब्द ही पीड़ा, शब्द ही मरहम, शब्द ही आस, शब्द ही आस और शब्द ही निराश। जरा समझना, शब्द से आस और शब्द ही निराश, और शब्द ही करे विनाश। शब्द ही आस, शब्द से निराश, और शब्द ही करे विनाश। ओ सही शब्द पर करो विचार, सही शब्द पर करो विचार, खुल जाए खुशियों का द्वार। ਇਹ ਲਾਈਨ ਸਮਝਣੀ ਜ਼ਰਾ ਕਿ ਸਭ ਤੋਂ ਪਹਿਲੀ ਗੱਲ ਦੱਸੀ ਸ਼ਬਦ, ਕਿ शब्द से खुशी, शब्द से गम। ਹੁਣ ਇਹ ਜੋ ਇਨਸਾਨ ਦੇ ਸ਼ਬਦ ਹੈ ਨਾ, ਚਾਹੇ ਉਹ ਮਨ ਦੇ ਅੰਦਰ ਚੱਲ ਰਹੇ ਹੈ, ਚਾਹੇ ਅਸੀਂ ਬੋਲ ਰਹੇ ਹਾਂ, ਇਹ ਕੋਈ ਛੋਟੇ ਨਹੀਂ ਹੈ। ਜ਼ਰਾ ਪੜ੍ਹ ਕੇ ਦੇਖਣਾ ਗੁਰਬਾਣੀ ਕੀ ਕਹਿੰਦੀ ਹੈ, ਸ਼ਬਦੇ ਧਰਤੀ, ਸ਼ਬਦੇ ਆਕਾਸ਼, ਸ਼ਬਦੇ ਸ਼ਬਦ ਭਇਆ। ਕਹਿੰਦੇ ਪ੍ਰਮਾਤਮਾ ਨੇ ਹੁਕਮ ਕੀਤਾ ਧਰਤੀ ਨੂੰ ਬਣ ਜਾ, ਸ਼ਬਦ ਹੋਇਆ ਤਾਂ ਧਰਤੀ। ਫਿਰ ਹੁਕਮ ਹੋਇਆ ਆਕਾਸ਼ ਨੂੰ ਬਣ ਜਾ, ਤਾਂ ਆਕਾਸ਼। ਯਾਨੀ ਜੋ ਪ੍ਰਭੂ ਨੇ ਸ਼ਬਦ ਕੀਤੇ ਉਹ ਬਣ ਗਿਆ। ਹੁਣ ਤੁਸੀਂ ਇੱਕ ਗੱਲ ਦਾ ਜਵਾਬ ਦੇਣਾ ਹੈ, ਇਹ ਕੁਦਰਤ ਹੈ ਬ੍ਰਹਿਮੰਡ, ਇਹਨੂੰ ਕਿਹਾ ਗਿਆ ਹੈ ਅਲਾਦੀਨ ਦਾ ਚਿਰਾਗ, ਔਰ ਤੁਸੀਂ ਹੋ ਇਹਦੇ ਆਕਾ। ਜਿੱਦਾਂ ਦੇ ਤੁਸੀਂ ਸ਼ਬਦ ਬੋਲਣੇ ਆ, ਬ੍ਰਹਿਮੰਡ ਨੇ ਉਹਨਾਂ ਨੂੰ ਪੂਰੇ। ਇਹਨੂੰ ਇਦਾਂ ਸਮਝ ਲਓ, ਤੁਸੀਂ ਇੱਕ ਪਲਾਟ ਵਿੱਚ ਖੜੇ ਹੋ, ਪਲਾਟ ਤੁਹਾਡਾ ਹੈ ਔਰ ਸਾਹਮਣੇ ਨਕਸ਼ੇ ਵਾਲਾ ਹੈ। ਹੁਣ ਤੁਸੀਂ ਬੋਲਦੇ ਹੋ ਸ਼ਬਦ, ਉਹ ਕਹਿੰਦਾ, ਹਾਂਜੀ ਮਾਲਿਕ ਦੱਸੋ ਕੀ ਬਣਾਉਣਾ ਇਸ ਪਲਾਟ ਤੇ? ਸਰ ਕਹਿੰਦਾ ਕਿ ਨਹੀਂ? ਹਾਂਜੀ ਸਰ, ਮੈਂ ਨਕਸ਼ੇ ਵਾਲਾ, ਕਾਗਜ਼ ਤੇ ਲਕੀਰਾਂ ਖਿੱਚਣੀਆਂ ਹੈ, ਦੱਸੋ ਕੀ ਚਾਹੀਦਾ ਹੈ? ਤੁਸੀਂ ਸ਼ਬਦ ਬੋਲਦੇ ਹੋ, ਇੱਥੇ ਮੈਨੂੰ ਕਿਚਨ ਚਾਹੀਦੀ ਹੈ, ਇੱਥੇ ਮੈਨੂੰ ਗੇਟ ਚਾਹੀਦਾ ਹੈ, ਇੱਥੇ ਮੈਨੂੰ ਬੈੱਡਰੂਮ ਚਾਹੀਦਾ ਹੈ। ਉਹ ਨੋਟ ਕਰਦਾ ਜਾਂਦਾ ਹੈ ਔਰ ਫਿਰ ਨਕਸ਼ਾ ਤਿਆਰ। ਤੁਸੀਂ ਸ਼ਬਦ ਬੋਲੇ, ਬੋਲੇ ਕਿ ਨਹੀਂ? ਉਹਨੇ ਸ਼ਬਦ ਪਕੜੇ, ਉਹਨੇ ਲਕੀਰ ਖਿੱਚ ਦਿੱਤੀ ਔਰ ਫਿਰ ਉੱਥੇ ਇੱਕ ਦਿਨ ਉਹੀ ਚੀਜ਼ ਬਣ ਗਈ।
ਪਹਿਲਾਂ ਕੁਝ ਵੀ ਨਹੀਂ ਹੈ, ਪਰ ਤੁਸੀਂ ਸ਼ਬਦ ਬੋਲੇ, ਉਹਨੇ ਕਬੂਲ ਕੀਤੇ, ਬਣ ਗਿਆ। ਇਸੇ ਤਰ੍ਹਾਂ ਇੱਥੇ ਵੀ ਦੱਸਿਆ ਜਾਂਦਾ ਹੈ ਕਿ ਐ ਇਨਸਾਨ, ਤੇਰੇ ਸ਼ਬਦਾਂ 'ਚ ਬੜੀ ਤਾਕਤ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਰੱਬ ਦੇ ਸ਼ਬਦਾਂ ਨਾਲ ਹੀ ਇਹ ਧਰਤੀ, ਆਕਾਸ਼, ਇਹ ਸਾਰਾ ਸੰਸਾਰ ਬਣਿਆ। ਤਾਂ ਜੇ ਰੱਬ ਦੇ ਸ਼ਬਦਾਂ ਨਾਲ ਧਰਤੀ, ਸਾਰਾ ਆਕਾਸ਼ ਬਣਿਆ, ਤਾਂ ਉਹੀ ਰੱਬ ਤੇਰੇ ਅੰਦਰ ਵੀ ਬੈਠਾ ਹੈ, ਜਿਹਦੇ ਬਾਰੇ ਬੁੱਲ੍ਹੇ ਸ਼ਾਹ ਕਹਿੰਦੇ, ਬੇਬੋਲਦੇ ਦੀ ਤੈਨੂੰ ਸਮਝ ਹੈ ਨਾ, ਜਿਹੜਾ ਨਿੱਤ ਤੇਰੇ ਵਿੱਚ ਬੋਲਦਾ ਏ। ਓਏ ਉਹੀ ਬੈਠਾ ਤੇਰੇ ਅੰਦਰ ਬੋਲ ਰਿਹਾ ਹੈ। ਭੁੱਲਾ ਆਪ ਫਿਰੇ ਟੋਲੇ ਬਾਹਰ ਉਸ ਨੂੰ, ਵਾਂਗ ਮੁਰਗੀਆਂ ਦੇ ਕੂੜਾ ਫੋਲਦਾ ਏ। ਜ਼ਰਾ ਬੁੱਝ ਤਾਂ ਕੌਣ ਹੈ ਵਿੱਚ ਤੇਰੇ, ਸ਼ਾਇਦ ਉਹੀ ਹੋਵੇਂ ਜਿਹਨੂੰ ਟੋਲਦਾ ਏ। ਬੁੱਲ੍ਹੇ ਸ਼ਾਹ, ਰੱਬ ਤੇਤੋਂ ਵੱਖ ਨਹੀਂ, ਆਪੇ ਆਵਾਜ਼ ਮਾਰੇ ਆਪੇ। ਰੱਬ ਆਪੇ ਬੋਲਦਾ ਏ ਤੁਹਾਡੇ ਅੰਦਰ। ਤਾਂ ਜੇ ਉਹਦੇ ਬੋਲਣ ਨਾਲ ਧਰਤੀ ਆਕਾਸ਼ ਬਣ ਗਿਆ, ਤਾਂ ਹੁਣ ਤੁਸੀਂ ਸੋਚੋ, ਮੈਂ ਜੀਵਨ 'ਚ ਕੀ ਚਾਹੁੰਦਾ ਹਾਂ, ਮੈਂ ਆਪਣੇ ਜੀਵਨ ਨੂੰ ਕੈਸਾ ਬਣਾਉਣਾ ਚਾਹੁੰਦਾ ਹਾਂ, ਮੈਂ ਆਪਣੇ ਜੀਵਨ 'ਚ ਕੀ ਹਾਸਿਲ ਕਰਨਾ ਚਾਹੁੰਦਾ ਹਾਂ, ਕਦੀ ਸੋਚ ਕੇ ਦੇਖਣਾ। ਔਰ ਇਹ ਗੱਲ ਗੁਰੂਆਂ ਰਹਿਬਰਾਂ ਨੇ ਤੇ ਮੰਨੀ ਹੈ, ਉਹਦੇ ਨਾਲ ਨਾਲ ਅੱਜ ਦੀਆਂ ਨਾ ਕਈ ਹਸਤੀਆਂ ਐਸੀਆਂ ਹੈ ਜਿਨ੍ਹਾਂ ਨੂੰ ਅਸੀਂ ਬੜੇ ਬੜੇ ਬਿਜ਼ਨਸਮੈਨ, ਬੜੇ ਬੜੇ ਐਕਟਰ ਕਹਿੰਦੇ ਆ, ਉਹਨਾਂ ਨੇ ਵੀ ਇਹ ਗੱਲ ਕੀਤੀ ਹੈ। ਜਿਮ ਕੈਰੀ ਦਾ ਨਾਮ ਤੁਸੀਂ ਸੁਣਿਆ ਹੋਣਾ ਹੈ। ਜਿਮ ਕੈਰੀ ਇੱਕ ਐਕਟਰ ਹੈ ਹਾਲੀਵੁੱਡ ਦਾ, ਸਮਝਦੇ ਹੋ ਕਿ ਨਹੀਂ? ਕਹਿੰਦੇ ਉਸ ਵੇਲੇ ਉਹਨਾਂ ਸ਼ੁਰੂਆਤ ਕੀਤੀ ਸੀ, ਪਰ ਜਦੋਂ ਉਹਨਾਂ ਇਹ ਚੀਜ਼ ਬਾਰੇ ਸੋਚਿਆ ਕਿ ਜੋ ਅਸੀਂ ਸੋਚਦੇ ਹਾਂ, ਜੋ ਬੋਲਦੇ ਹਾਂ, ਅਗਰ ਉਹ ਤੇ ਬਲੀਵ ਕਰੀਏ, ਉਹ ਚੀਜ਼ ਹੁੰਦੀ ਹੈ, ਤਾਂ ਉਹਨੇ ਕੀ ਕੀਤਾ? ਉਹਨਾਂ ਆਪਣੀ ਇੱਕ ਚੈੱਕ ਲਿਆ ਆਪਣੀ ਚੈੱਕ ਬੁੱਕ ਚੋਂ। ਹਾਲਾਂਕਿ ਉਹਦੇ ਕੋਲ ਪੈਸਾ ਨਹੀਂ ਸੀ, ਪਰ ਉਹਨੇ ਚੈੱਕ ਲੈ ਕੇ ਇੱਕ ਡੇਟ ਲਿਖ ਦਿੱਤੀ ਕਿ ਇੰਨੇ ਸਨ ਵਿੱਚ ਮੈਨੂੰ 10 ਮਿਲੀਅਨ ਡਾਲਰ ਮਿਲੇਗਾ। ਡੇਟ ਲਿਖ ਦਿੱਤੀ, ਸਨ ਲਿਖ ਦਿੱਤਾ, ਵਿਸ਼ਵਾਸ ਰੱਖਿਆ ਔਰ ਰੋਜ਼ ਯਕੀਨ ਕਰਦਾ ਸੀ ਕਿ ਮੇਰੇ ਅੰਦਰ ਉਹ ਸ਼ਕਤੀ ਹੈ, ਜਿਸ ਨੇ ਮੈਨੂੰ ਪੈਦਾ ਕੀਤਾ, ਉਹ ਮੇਰੇ ਸੁਪਨੇ ਨੂੰ ਪੂਰਾ ਕਰੇਗੀ। ਔਰ ਵਾਕਈ ਜੋ ਉਹਨਾਂ ਲਿਖਿਆ ਸੀ, ਇਹ ਤਾਂ ਦੱਸ ਰਿਹਾ, ਤੁਸੀਂ ਗੂਗਲ ਤੇ ਜਾ ਕੇ ਪੜ੍ਹ ਵੀ ਲਿਓ ਜਿਮ ਕੈਰੀ ਬਾਰੇ ਔਰ ਨਾਲ ਲਿਖ ਲਿਓ 10 ਮਿਲੀਅਨ ਚੈੱਕ ਫॉਰ ਜਿਮ ਕੈਰੀ, ਉਹ ਸਾਰੀ ਕਹਾਣੀ ਆ ਜਾਏਗੀ। ਔਰ ਵਾਕਈ ਜੋ ਉਹਨੇ ਲਿਖਿਆ ਸੀ, ਉਹ ਡੇਟ ਆਉਣ ਤੇ ਉਹਨੂੰ ਇੱਕ ਫਿਲਮ ਦਾ ਆਫਰ ਮਿਲਿਆ, ਡੰਬ ਐਂਡ ਡੰਬਰ, ਇਦਾਂ ਦੀ ਕੋਈ ਫਿਲਮ ਦਾ ਨਾਮ ਸੀ, ਜ਼ਰਾ ਸਮਝਣਾ। ਔਰ ਉਹਦਾ ਉਹਨੂੰ ਕਿੰਨਾ ਮਿਲਿਆ? 10 ਮਿਲੀਅਨ ਡਾਲਰ। ਔਰ ਉਹਨਾਂ ਜਦੋਂ ਦੇਖਿਆ, ਉਹ ਚੈੱਕ ਜਿੰਨਾ ਕੱਟਿਆ ਸੀ, ਉਨੇ ਦਾ ਚੈੱਕ ਉਹਨੂੰ ਮਿਲ ਗਿਆ। ਉਹਨਾਂ ਫਿਰ ਬਲੀਵ ਕੀਤਾ ਕਿ ਵਾਕਈ ਅਗਰ ਇਹ ਤੇ ਯਕੀਨ ਕੀਤਾ ਜਾਵੇ ਔਰ ਮਿਹਨਤ ਕੀ, ਔਰ ਨਾਲ ਨਾਲ ਮਿਹਨਤ ਵੀ ਕਰਨੀ ਪੈਣੀ ਹੈ, ਆਪਣੇ ਆਪ ਨੂੰ ਬੈਟਰ ਵੀ ਬਣਾਉਣਾ ਪੈਣਾ ਹੈ। ਇਹ ਨਹੀਂ ਘਰ ਬੈਠੇ ਆ ਤਾਂ ਟੀਵੀ ਦੇਖੀ ਜਾਂਦੇ ਆ, ਫਿਲਮਾਂ ਦੇਖੀ ਜਾਂਦੇ ਆ, ਤਾਂ ਆ ਜਾਣਾ ਚੈੱਕ। ਪਰ ਉਹਦੇ ਵਾਸਤੇ ਸਾਨੂੰ ਬਾਹਰ ਨਿਕਲ ਕੇ ਅਭਿਆਸ ਵੀ, ਮਿਹਨਤ ਵੀ ਕਰਨੀ ਪੈਣੀ ਹੈ। ਜ਼ਰਾ ਸਮਝ ਲੈਣਾ, ਜਿੱਦਾਂ ਸਚਿਨ ਨੇ ਸੁਪਨਾ ਦੇਖਿਆ ਸੀ, ਕਿਉਂਕਿ ਇੰਡੀਆ ਨੇ ਸ਼ਾਇਦ 1983-84 'ਚ ਵਰਲਡ ਕੱਪ ਜਿੱਤਿਆ ਸੀ, ਸਮਝਦੇ ਹੋ ਕਿ ਨਹੀਂ? ਉਸ ਤੋਂ ਬਾਅਦ ਸਚਿਨ ਆਇਆ, ਤਾਂ ਸਚਿਨ ਨੇ ਇੱਕ ਸੁਪਨਾ ਦੇਖਿਆ ਸੀ, ਆਪਣੀ ਰਿਟਾਇਰਮੈਂਟ ਤੋਂ ਪਹਿਲਾਂ ਪਹਿਲਾਂ ਮੈਂ ਵਰਲਡ ਕੱਪ, ਪਰ ਜਿੰਨੇ ਵੀ ਮੈਚ ਇੰਡੀਆ ਵਰਲਡ ਕੱਪ ਦੇ ਖੇਲਦੀ ਸੀ, ਉਹ ਜਿੱਤ ਨਹੀਂ ਪਾਉਂਦੀ ਸੀ, ਪਰ ਉਹ ਕੋਸ਼ਿਸ਼ ਕਰਦੇ ਰਹੇ, ਕਰਦੇ ਰਹੇ। ਔਰ ਵਾਕਈ ਜਦੋਂ ਸਚਿਨ ਨੇ ਸੰਨਿਆਸ ਲੈਣਾ ਸੀ, ਉਸ ਸਾਲ ਹੀ ਉਹਨਾਂ ਨੇ ਵਰਲਡ ਕੱਪ ਜਿੱਤਿਆ, ਕਿਉਂਕਿ ਉਹਦੀ ਸੋਚ ਸੀ ਕਿ ਮੈਂ ਸੰਨਿਆਸ ਲੈਣ ਤੋਂ ਪਹਿਲਾਂ ਵਰਲਡ ਕੱਪ।
ਸੋ ਉਹਦੇ ਵਾਸਤੇ ਮਿਹਨਤ ਵੀ। ਸੋ ਇਦਾਂ ਦੀਆਂ ਇਤਿਹਾਸ ਵਿੱਚ ਬਹੁਤ ਘਟਨਾਵਾਂ ਹੈ। ਸਭ ਤੋਂ ਪਹਿਲਾਂ ਸਾਨੂੰ ਵਿਸ਼ਵਾਸ ਕਰਨਾ ਪੈਂਦਾ, ਜਿੱਦਾਂ ਜੀਸਸ ਕ੍ਰਾਈਸਟ ਨੇ ਕਿਹਾ ਹੈ। ਕੀ ਕਿਹਾ ਹੈ? ਕਿ ਪ੍ਰਾਰਥਨਾ ਕਰ, ਪ੍ਰੇਅਰ, ਬਲੀਵ, ਅਚੀਵ। ਤਿੰਨ ਚਾਰ ਗੱਲਾਂ ਕਹੀਆਂ, ਪ੍ਰੇਅਰ, ਬਲੀਵ, ਐਕਸ਼ਨ, ਅਚੀਵ। ਕਿ ਪਹਿਲਾਂ ਮੰਗ, ਫਿਰ ਵਿਸ਼ਵਾਸ ਕਰ ਮੈਨੂੰ ਮਿਲੇਗਾ, ਫਿਰ ਐਕਸ਼ਨ ਲੈ, ਮਿਹਨਤ ਕਰ, ਔਰ ਫਿਰ ਇੱਕ ਦਿਨ ਤੂੰ ਉਹਨੂੰ ਪਾ ਵੀ। ਇਸ ਲਈ ਤੁਸੀਂ ਭਲਾ ਹੁਣ ਇੱਕ ਦੱਸੋ ਕਿ ਇਹ ਸ਼ਬਦ ਦੀ ਤਾਕਤ ਤੁਹਾਡੇ ਅੰਦਰ ਹੈ, ਤਾਂ ਹੀ ਤਾਂ ਕਿਹਾ ਸ਼ਬਦ ਸੇ ਖੁਸ਼ੀ, ਸ਼ਬਦ ਸੇ ਗਮ। ਜਦੋਂ ਇਹ ਸ਼ਬਦ ਬੋਲਦੇ ਆ, ਮੇਰਾ ਕੋਈ ਕੰਮ ਨਹੀਂ ਹੁੰਦਾ, ਮੇਰਾ ਕੋਈ ਕੰਮ ਹੋਣਾ ਨਹੀਂ, ਸ਼ਾਇਦ ਹੋਵੇ ਨਾ ਹੋਵੇ, ਤੇ ਅਸੀਂ ਕਿੱਦਾਂ ਦੇ ਸ਼ਬਦ ਉਚਾਰਨ ਕਰ ਰਹੇ ਹਾਂ? ਆਪਣੇ ਵਾਸਤੇ ਨੈਗੇਟਿਵ ਬੋਲ ਰਹੇ ਹਾਂ ਅਸੀਂ। ਨਾ ਕਦੀ ਆਪਣੇ ਵਾਸਤੇ ਬੁਰੇ ਸ਼ਬਦਾਂ ਦਾ ਇਸਤੇਮਾਲ ਕਰੋ, ਨਾ ਹੀ ਕਦੀ ਕਿਸੇ ਦੂਸਰੇ ਵਾਸਤੇ ਸ਼ਬਦਾਂ ਦਾ ਇਸਤੇਮਾਲ ਬੁਰਾ ਕਰੋ, ਕਿਉਂਕਿ ਜਦੋਂ ਅਸੀਂ ਕਿਸੇ ਦੂਜੇ ਬਾਰੇ ਵੀ ਬੁਰਾ ਬੋਲਦੇ ਹਾਂ ਤਾਂ ਉਹਦਾ ਪ੍ਰਭਾਵ ਵੀ ਸਾਡੇ ਤੇ। ਜਿੱਦਾਂ ਸਮਝ ਲਓ ਬੰਦਾ ਕਹਿੰਦਾ ਆ ਮੈਂ ਕੋਇਲੇ ਫੜੇ ਐ, ਇਹ ਦੂਜੇ ਦੇ ਉੱਪਰ ਸੁੱਟਣੇ ਐ, ਤਾਂ ਭਾਈ ਜਦੋਂ ਕੋਇਲੇ ਫੜ ਕੇ ਦੂਜੇ ਦੇ ਸੁੱਟਣੇ ਤਾਂ ਹੱਥ ਤੇਰੇ ਵੀ ਸੜਨੇ ਹੀ ਐ। ਇਸ ਲਈ ਕਦੀ ਕਿਸੇ ਦੇ ਉੱਪਰ ਵੀ ਬੁਰੇ ਸ਼ਬਦਾਂ ਦੇ ਕੋਇਲੇ ਨਾ ਗਿਰਾ, ਕਿਉਂਕਿ ਉਹਨਾਂ ਨੇ ਪਹਿਲਾ ਪ੍ਰਭਾਵ ਤੇਰੇ ਤੇ ਪਾਣਾ ਹੈ। ਇਸ ਲਈ ਜੋ ਅਸੀਂ ਹਾਸਲ ਕਰਨਾ ਚਾਹੁੰਦੇ ਹਾਂ, ਆਪਣੇ ਸ਼ਬਦਾਂ ਅੰਦਰੋਂ ਪੋਜ਼ਿਟਿਵਿਟੀ ਲਿਆਓ, ਆਪਣੇ ਅੰਦਰੋਂ ਵਿਸ਼ਵਾਸ ਲਿਆਓ, ਆਪਣੇ ਅੰਦਰੋਂ ਯਕੀਨ ਲਿਆਓ, ਕਿਉਂਕਿ ਸ਼ਬਦ ਸੇ ਖੁਸ਼ੀ, ਸ਼ਬਦ ਸੇ ਗਮ, ਔਰ ਗਮ ਵੀ ਸ਼ਬਦਾਂ ਨਾਲ ਹੀ ਆਉਂਦੇ ਹੈ। ਤੁਸੀਂ ਕਿਸੇ ਨੂੰ ਪਿਆਰ ਨਾਲ ਬੁਲਾ ਲਓ ਖੁਸ਼ੀ, ਔਰ ਕਿਸੇ ਨੂੰ ਗਾਲੀ ਦੇ ਦਿਓ, ਉਹ ਵੀ ਸ਼ਬਦ ਹੈ, ਉਹਨਾਂ ਬੰਦਾ ਦੁਖੀ ਹੋ ਜਾਂਦਾ ਹੈ। ਇਸੇ ਤਰ੍ਹਾਂ ਅਗਰ ਆਪਣੇ ਅੰਦਰ ਬੈਠੇ ਸੋਚੀ ਜਾਓਗੇ ਕਿ ਮੈਂ ਕਦੀ ਠੀਕ ਨਹੀਂ ਹੋਣਾ, ਮੇਰਾ ਕੋਈ ਕੰਮ ਨਹੀਂ ਬਣਨਾ, ਮੈਂ ਕਦੀ ਜੀਵਨ 'ਚ ਕਾਮਯਾਬ ਨਹੀਂ ਹੋਣਾ, ਮੈਂ ਕਦੀ ਉੱਚੀਆਂ ਹਵਾਵਾਂ 'ਚ ਨਹੀਂ ਉੱਡਣਾ, ਉਹ ਤੁਸੀਂ ਬਾਜ ਹੋ, ਉੱਡ ਸਕਦੇ ਹੋ, ਪਰ ਤੁਸੀਂ ਆਪ ਹੀ ਬੋਲ ਬੋਲ ਕੇ ਆਪਣੀ ਤਾਕਤ ਨੂੰ ਅਣਦੇਖਾ ਕਰੀ ਜਾ ਰਹੇ ਹੋ। ਤੁਸੀਂ ਬਹੁਤ ਕੁਝ ਹਾਸਿਲ ਕਰ ਸਕਦੇ ਹੋ, ਔਰ ਅਸੀਂ ਆਪ ਇਹ ਚੀਜ਼ ਨੂੰ ਫੀਲ ਕੀਤਾ ਹੈ, ਤਾਂ ਹੀ ਇੰਨੇ ਕੌਨਫੀਡੈਂਸ ਨਾਲ ਬੋਲ ਰਹੇ ਹਾਂ, ਕਿਉਂਕਿ ਅਸੀਂ ਖੁਦ ਇਹ ਚੀਜ਼ ਜਾਣੀ ਹੈ ਕਿ ਜੋ ਅਸੀਂ ਸ਼ੁਰੂ 'ਚ ਬੋਲਦੇ ਸੀ, ਕਿਸੇ ਨੇ ਕਿਹਾ ਤੁਸੀਂ ਸਤਸੰਗ ਨਹੀਂ ਕਰ ਸਕਦੇ, ਇਹ ਕਿਹਾ ਕੋਈ ਗੱਲ ਨਹੀਂ, ਵਕਤ ਆਏਗਾ ਕਰਕੇ ਦਿਖਾਵਾਂਗੇ, ਸਾਨੂੰ ਯਕੀਨ ਹੈ, ਔਰ ਇਦਾਂ ਦਾ ਕਰਾਂਗੇ ਪੂਰੀ ਦੁਨੀਆ ਸੁਣੇਗੀ। ਆ ਕੁਛ ਨਹੀਂ ਹੋਣਾ, ਇਦਾਂ ਨਹੀਂ ਹੋਣਾ, ਪਰ ਇਹ ਕਿਹਾ ਕੋਈ ਨਹੀਂ, ਤੁਸੀਂ ਜੋ ਵੀ ਬੋਲਣਾ ਬੋਲੋ, ਸਾਨੂੰ ਤੁਹਾਡੀਆਂ ਗੱਲਾਂ ਤੇ ਨਹੀਂ, ਸਾਨੂੰ ਆਪਣੇ ਆਪ ਤੇ ਤਾਂ ਆਪਣੇ ਮਾਲਿਕ ਦੀ ਰਹਿਮਤ ਤੇ ਵਿਸ਼ਵਾਸ ਹੈ ਕਿ ਇੱਕ ਦਿਨ ਨਾਮੁਮਕਿਨ ਨੂੰ ਮੁਮਕਿਨ ਕਰਕੇ ਦਿਖਾਵਾਂਗੇ। ਸਮਝਦੇ ਹੋ ਕਿ ਨਹੀਂ? ਔਰ ਹੁਣ ਇਹ ਵੀ ਵਿਸ਼ਵਾਸ ਹੈ ਸਾਨੂੰ ਕਿ ਇੱਕ ਦਿਨ ਉਹ ਵੀ ਆਣਾ ਹੈ। ਜਿੱਦਾਂ ਅੱਜ ਜੀਵ ਕਹਿੰਦੇ ਆ ਨਾ, ਮਾਲਕੋ ਬੇਨਤੀ ਕੀਤੀ, ਬੋਲੇ ਸੀ ਸੁਣਨ ਲੱਗ ਗਏ, ਅੰਨੇ ਸੀ ਦੇਖਣ ਲੱਗ ਗਏ, ਇੱਕ ਦਿਨ ਉਹ ਵੀ ਆਣਾ ਹੈ। ਯਕੀਨ ਹੈ ਸਾਨੂੰ ਕਿ ਜਦੋਂ ਅੰਨਾ ਖੜਾ ਹੋਏਗਾ ਨਾ, ਇਹ ਕਹਿਣਾ ਫੇਰ ਅੱਖਾਂ ਤੇ ਹੱਥ, ਜਾ ਤੁਰ ਕੇ ਜਾ, ਹੁਣ ਦੇਖ ਕੇ ਜਾ ਤੂੰ। ਪਤਾ ਹੈ ਉਹ ਤਾਕਤ ਹੈ, ਬਸ ਹੁਕਮ ਦਾ ਇੰਤਜ਼ਾਰ ਹੈ। ਔਰ ਜੋ ਸੋਚਦੇ ਹਾਂ ਉਹਦੀ ਰਹਿਮਤ ਨਾਲ ਹੁੰਦਾ ਵੀ।
ਔਰ ਅਸੀਂ ਇਹੀ ਕਹਿ ਰਹੇ ਹਾਂ ਕਿ ਜਿੱਦਾਂ ਉਹ ਮੁਰਗੀ, ਉਹ ਬਾਜ, ਉਹ ਮੁਰਗੀਆਂ 'ਚ ਰਹੇ, ਉਹ ਦੇਖਿਆ ਉਹ ਏਡੀ ਉਚਾਈ 'ਚ ਉੱਡ ਰਿਹਾ ਹੈ, ਪਰ ਮੁਰਗੀਆਂ ਨੇ ਕਿਹਾ, "ਤੂੰ ਮੁਰਗੀ ਹੈ, ਚੁੱਪ ਰਹਿ, ਤੂੰ ਨਹੀਂ ਉੱਡ ਸਕਦਾ।" ਤੇ ਅਸੀਂ ਤੁਹਾਨੂੰ ਕਵਾਂਗੇ ਕਿ ਜੇ ਅਸੀਂ ਇਹਨਾਂ ਉਚਾਈਆਂ ਤੇ ਪਹੁੰਚ ਸਕਦੇ ਹੋ ਤਾਂ ਤੁਹਾਡੇ ਅੰਦਰ ਵੀ ਉੜਨ ਦੀ ਸ਼ਕਤੀ। ਔਰ ਅਸੀਂ ਇਹ ਨਹੀਂ ਚਾਹੁੰਦੇ ਕਿ ਤੁਸੀਂ ਥੱਲੇ ਬੈਠੇ ਹੀ ਦਾਣਾ ਚੁਗੋ। ਅਸੀਂ ਚਾਹੁੰਦੇ ਹਾਂ ਉਹ ਮਜ਼ਾ ਤਾਂ ਤਾਂ ਆਵੇ ਕਿ ਜੇ ਅਸੀਂ ਉਚਾਈਆਂ ਤੇ ਉੱਡ ਰਹੇ ਹਾਂ ਤਾਂ ਤੁਸੀਂ ਸਾਡੇ ਨਾਲ ਉੜੋ, ਇਕੱਠੇ ਉੜੀਏ ਅਸੀਂ। ਔਰ ਅਸੀਂ ਤੁਹਾਨੂੰ ਨਾਲ ਲੈ ਕੇ ਉੱਡਣਾ ਚਾਹੁੰਦੇ ਹਾਂ ਇਹ ਕਾਮਯਾਬੀ, ਖੁਸ਼ੀਆਂ ਦੀਆਂ ਉਚਾਈਆਂ 'ਚ, ਕਿਉਂਕਿ ਆਪਣਾ ਹੁੰਦਾ ਹੀ ਉਹ ਹੈ ਜਿਹੜਾ ਬਾਂਹ ਫੜ ਕੇ ਸਾਨੂੰ ਵੀ ਉਹ ਸਿਖਰ ਤੇ ਲੈ ਜਾਵੇ। ਇਹ ਨਹੀਂ ਕਿ ਥੱਲੇ ਖੜ੍ਹਾ, ਦੇਖ ਮੈਂ ਪਹੁੰਚ ਗਿਆ, ਤੂੰ ਰਹਿ ਗਿਆ, ਤੂੰ ਨਿਕੰਮਾ, ਤੂੰ ਨਹੀਂ ਪਹੁੰਚ ਸਕਦਾ। ਐਦਾਂ ਟਿੱਚਰਾਂ ਕਰਨ ਵਾਲੇ ਤਾਂ ਬਹੁਤ ਹੁੰਦੇ ਐ, ਪਰ ਬਾਂਹ ਫੜ ਕੇ, ਖਿੱਚ ਕੇ, ਘੜੀਸ ਕੇ ਚਾਹੇ ਲਿਜਾਣਾ ਪਵੇ, ਖਿੱਚ ਕੇ ਚਾਹੇ ਲਿਜਾਣਾ ਪਵੇ, ਬਸ ਜੁੜੇ ਰਹੋ ਉਸ ਮਾਲਿਕ ਦੇ ਨਾਲ। ਵਚਨ ਸਾਡਾ, ਤੁਹਾਨੂੰ ਸਿਖਰ ਤੇ ਲੈ ਕੇ ਜ਼ਰੂਰ ਜਾਵਾਂਗੇ। ਕਿਉਂਕਿ ਉਸ ਤਾਕਤ ਨੂੰ ਅਸੀਂ ਫੀਲ ਕਰ ਰਹੇ ਹਾਂ, ਉਸ ਆਨੰਦ ਨੂੰ ਅਸੀਂ ਫੀਲ ਕਰ ਰਹੇ ਹਾਂ, ਉਸ ਸ਼ਕਤੀ ਨੂੰ ਅਸੀਂ ਫੀਲ ਕਰ ਰਹੇ ਹਾਂ ਕਿ ਹੈ, ਔਰ ਸਾਨੂੰ ਤੁਹਾਡੇ ਅੰਦਰ ਵੀ ਉਹ ਨਜ਼ਰ ਆ ਰਹੀ ਹੈ। ਬਸ ਥੋੜ੍ਹਾ ਸਮਝਣ ਦੀ ਜ਼ਰੂਰਤ ਹੈ। ਔਰ ਉਹਨੂੰ ਸਮਝਣ ਵਾਸਤੇ ਸਭ ਤੋਂ ਪਹਿਲਾਂ ਆਪਣੇ ਬੋਲਾਂ ਦਾ ਸੁਧਾਰ ਕਰੋ, ਆਪਣੀ ਸੋਚ ਦਾ ਸੁਧਾਰ ਕਰੋ ਕਿ ਆਪਣੇ ਸ਼ਬਦਾਂ ਨੂੰ ਪੋਜ਼ਿਟਿਵ ਕਰੋ। ਇਸ ਲਈ ਕਿਹਾ ਹੈ, ਸ਼ਬਦੇ ਖੁਸ਼ੀ, ਸ਼ਬਦ ਸੇ ਗਮ, ਸ਼ਬਦ ਹੀ ਪੀੜਾ, ਸ਼ਬਦ ਹੀ ਮਰਹਮ। ਸ਼ਬਦ ਹੀ ਕਿਸੇ ਨੂੰ ਦਰਦ ਵੀ ਦਿੰਦੇ ਹੈ, ਤਾਂ ਸ਼ਬਦ ਹੀ ਕਿਸੇ ਦੀ ਦਰਦ ਦੀ ਦਵਾਈ ਵੀ। ਹੁਣ ਤੁਸੀਂ ਕਹਿੰਦੇ ਹੋ, ਹਾਏ ਮੇਰਾ ਦਰਦ ਵੱਧਦਾ ਜਾ ਰਿਹਾ ਹੈ, ਹਾਏ ਮੇਰੀ ਬਿਮਾਰੀ ਵੱਧਦੀ ਜਾ ਰਹੀ ਹੈ, ਹਾਏ ਮੇਰੀ ਪ੍ਰੋਬਲਮ ਵੱਧਦੀ ਜਾ ਰਹੀ ਹੈ, ਹਾਏ ਉਹਨਾਂ ਜਾਦੂ ਕਰਤਾ, ਉਹਨਾਂ ਟੂਣਾ ਕਰਤਾ। ਉਹ ਇਦਾਂ ਦੇ ਸ਼ਬਦ ਬੋਲੋਗੇ ਤਾਂ ਤੁਹਾਡੀ ਪੀੜਾ, ਤੁਹਾਡੀਆਂ ਪਰੇਸ਼ਾਨੀਆਂ ਵੱਧਦੀਆਂ ਜਾਣਗੀਆਂ। ਤਾਂ ਜੇ ਤੁਸੀਂ ਚਾਹੁੰਦੇ ਹੋ ਕਿ ਅੱਜ ਤੱਕ ਮੇਰੇ ਜੀਵਨ 'ਚ ਅਗਰ ਕੋਈ ਦਰਦ ਹੈ, ਕੋਈ ਪੀੜਾ ਹੈ, ਇਹ ਤੇ ਦਵਾਈ ਦਾ ਕੰਮ ਕਰੇ, ਇਹ ਸਾਰੇ ਦੁੱਖ ਦਰਦ ਦੂਰ ਹੋ ਜਾਣ, ਤਾਂ ਅੱਜ ਤੋਂ ਕਹਿਣਾ ਸ਼ੁਰੂ ਕਰੋ ਕਿ ਮੇਰੀ ਹਰ ਮੁਸ਼ਕਿਲ, ਹਰ ਤਕਲੀਫ, ਹਰ ਦੁੱਖ, ਹਰ ਦਰਦ ਦੂਰ, ਮੇਰੀ ਹਰ ਮੁਸ਼ਕਿਲ ਦਾ ਹੱਲ, ਮੇਰੇ ਤੇ ਰਹਿਮਤ, ਕਿਉਂਕਿ ਰਹਿਮਤਾਂ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ। ਮੈਂ ਬਹੁਤ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ। ਇਸ ਲਈ ਅੱਛੇ ਬੋਲ ਬੋਲੋ, ਆਪਣੇ ਆਪ ਨੂੰ ਕਹੋ, ਮੈਂ ਹਰ ਦਿਨ ਕਾਮਯਾਬ ਹੋ ਰਿਹਾ ਹਾਂ। ਕਹਿ ਦਿਓ, ਮੈਂ ਹਰ ਦਿਨ ਹੋਰ ਜ਼ਿਆਦਾ ਸਵਸਥ ਹੋ ਰਿਹਾ ਹਾਂ। ਅੱਛੇ ਬੋਲ ਬੋਲੋ। ਇਸ ਲਈ ਇਦਾਂ ਦੀ ਗੱਲ ਕਿਹਾ ਕਰੋ, ਪਤਾ ਕਿੱਦਾਂ ਦੀ? ਜਿੱਦਾਂ ਹੁਣ ਬੋਲ ਕੇ ਦੱਸਾਂਗੇ ਤੁਹਾਨੂੰ, ਇਹਨੂੰ ਦਿਮਾਗ 'ਚ ਬਿਠਾ ਲਿਓ। ਇਦਾਂ ਦੇ ਬੋਲ ਬੋਲਿਆ ਕਰੋ। ਆਪਣੇ ਆਪ ਨੂੰ ਕੀ ਕਹਿਣਾ ਹੈ? ਮੈਂ ਬਹੁਤ ਖੁਸ਼ ਹਾਂ, ਮੈਂ ਪੂਰੀ ਤਰ੍ਹਾਂ ਸਵਸਥ ਹਾਂ, ਮੈਂ ਆਪਣੀ ਜ਼ਿੰਦਗੀ ਆਨੰਦ ਨਾਲ ਜੀ ਰਿਹਾ ਹਾਂ, ਮੇਰੇ ਜੀਵਨ 'ਚ ਖੁਸ਼ੀਆਂ ਹੀ ਖੁਸ਼ੀਆਂ ਹੈ। ਮੇਰੇ ਜੀਵਨ 'ਚ ਕਾਮਯਾਬੀ ਹੀ ਕਾਮਯਾਬੀ ਹੈ। ਮੇਰੇ ਜੀਵਨ 'ਚ ਰਹਿਮਤਾਂ ਹੀ ਰਹਿਮਤਾਂ ਹੈ। ਮੈਂ ਹਰ ਦਿਨ ਜਿੱਤ ਰਿਹਾ ਹਾਂ। ਮੈਨੂੰ ਹਰ ਦਿਨ ਸਫਲਤਾ ਮਿਲ ਰਹੀ ਹੈ। I am best. I am best. I am best. Best ਕਹੋ ਆਪਣੇ ਆਪ ਨੂੰ, ਅੱਛਾ ਕਹੋ ਆਪਣੇ ਆਪ ਨੂੰ।